ਮੇਰਾ ਚੈਲੰਜ ਕਬੂਲ ਕਰੋ ਆ ਤਰਵਾਰ ਤੁਹਾਡੇ ਹੱਥ ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਚ ਭਾਈ ਮਨੀ ਸਿੰਘ ਆ ਗਏ ਨਹੀਂ ਮੇਰੇ ਫਰਾਨਾ ਸ਼ਹੀਦ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਦੱਸੋ ਵਾਹ ਵਾਹ ਹੂੰ ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ ਦੱਸੋ ਵਾਹ ਉਹ ਚਲੋ ਵਾਹ ਗੁਰੂ ਕਿਹੜਾ ਕਿਹੜਾ ਸਿੰਘ ਪਰਵੇਸ਼ ਕੀਤਾ ਦੱਸੋ ਮੈਨੂੰ ਤੋ ਮੈਂ ਬੈਠੋ ਨਾ ਨੂੰ वाई कुछ इफ़ादे केदार केदार चीज़ हैं यह तो बाबा गुटा सेव जी आजी बाबा गुटा सेव जी हैं बो बोता सा बाबा बोता सेव जी करके स्वाल कोई स्वाल नहीं करें हाँ ठीक है स्वाल हमने जुबान दो मेरे दा कोई स्वाल नहीं मेरे ਵੇੱਲ ਕੋਲ ਬਖੰਡ ਕਰ ਰਿਹਾ ਤੂੰ ਵੈਲ ਕੋਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਆਈ ਦੇ ਵਿੱਚ ਵਾ ਵੈੱਲ ਕੋਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਏ ਹੁਣੇ ਹੱਥ ਤੇ ਲਾ ਕੇ ਥੱਲੇ ਬਾਹਰ ਨੂੰ ਲੈ ਕੇ ਤੇ ਲੋ ਮੈਂ ਜਗਾ ਨਾ ਮਾਰ ਰਿਹਾ ਵਾ ਜਾਂ ਸਾਡੇ ਖਵਾਂ ਦਾ ਜਵਾਬ ਦੇ ਇੱਥੇ ਬਾਬਾ ਇਸ ਨੂੰ ਜਾਨੀ ਪਤਾ ਆਪ ਦੀ ਮਾਤੇ ਤਾਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕੀੜਾ ਕਰ ਕਰਨ ਆਏ ਸਾਡੀ ਕੌਮ ਦਾ ਬੇੜਾ ਕਰ ਕਰਨ ਆਏ ਦੇਖੋ ਮੇਰੀ ਸੁਣੋ ਗੱਲ ਇਹ ਗੰਨੇ ਗੱਲ ਕਰੀਏ ਮੇਰੇ ਸਵਾਦ ਜੁਆਵ ਦੇਣੀ ਤੇ ਮੇਰਾ ਸੈਕਟਰ ਮੈਂ ਕਟਰਾ ਜੀਦਾ ਤੂੰ ਸਿਵਰੀ ਕਰਦੇ ਨਾ ਹਾਂ ਕਟਾਂਗੇ ਤੁਸਵਾਦ ਦੇ ਸਕਦਾ ਪਾਪਾ ਜਦੋਂ ਮਾਤੇ ਚਲੇਗੀ ਪਰ ਸਿਰ ਪਰ ਕਿਹ ਰਹਿ ਗਿਆ ਅਗਰ ਪਾਪਾ ਕੀ ਕਹਦਾ ਜੀ ਤੁਸੀਂ ਛੱਡੋ ਸਾਡੀ ਮਾਤ ਹੀ ਨਹੀਂ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਹੀ ਨਹੀਂ ਜਦੋਂ ਮਨੋ ਫਿਰ ਕਟਿਆ ਵੀ ਹੋ ਜਾ ਨਾਲ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੂੰ ਦੱਸੋ ਬਾਪੇ ਜੀਪ ਸਿੰਘ ਦਾ ਦੱਸੋ ਮੈਨੂੰ ਪਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਨੂੰ ਭਾਈ ਬਕਰ ਸਿੰਘ ਦੱਸੋ ਮੈਨੂੰ ਉਹ ਭਾਈ ਤਾਕਸੇ ਰੋ ਗਈ ਕੋਈ ਸ਼ੁਰੂ ਕੋਈ ਹੱਦੋਂ ਯਾਰ ਤੀਰ ਮਾਰ ਲੱਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਤੁਹਾਡੇ ਸਹੀ ਏਰੀਆ ਅੱਜ ਤਾਂ ਤੁਸੀਂ ਤਾਂ ਦੁਮਾਰ ਸਹੀ ਕਰਨ ਵਾਲੇ ਆ ਸਾਡੀ ਜਦ ਤੱਕ ਦੁਮਾਰ ਸਹੀ ਕਰਨ ਵਾਲੀ ਆ ਸਹੀ ਕੋਈ ਬਾਬਾ ਜਿਹੜੀ ਪਸੰਦ ਹੈ ਇਹ ਕਰਦੀ ਹੈ ਸਮਝਦੇ ਆਪੋ ਉਹ ਭਾਈ ਗੁਰਮਾਰ ਦਾ ਲਾਣਾ ਬਸ ਆ ਗੱਲ ਨਾਲ ਸਹਿਮਤ ਆ ਪਰ ਕਿਰਪਾ ਸਥਾਨ ਹੀ ਨਾ ਇਹਗਾ ਇਹ ਆਸਾਨ ਦੀ ਬਿੱਕਰ ਤਾਂ ਵੇਖੀ ਨਾ ਪਾਸਾ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਕਿ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਚ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਕੀ ਚਾ ਨਾਂ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਕੈਲ ਨੇ ਕੀਤਾ ਸੀਗਾ ਜਦੋਂ ਤੁਸੀਂ ਕਹਿੰਦੇ ਸਾਡੇ ਸ਼ਹੀਦ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰ ਰਹੇ ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਦੇ ਹੋ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਇੱਕ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਹੋ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਿੰਨੇ ਦਿਨ ਕੀ ਬਾਬਾ ਜੀ ਆ ਆਗੇ ਨੇ ਬਾਬਾ ਬੋਤਾ ਸਿੰਘ ਹੱਥ ਮਾਰ ਲੱਗ ਪਏ ਕਿ ਸਾਡੇ ਕੋ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਿਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇੱਥੋਂ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਰ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਨਕਿੰਗ ਦਾ ਅਸੀਂ ਜੋ ਰਿਪੋਰਟ ਕਿਤੇ ਕਾਲ ਤੱਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਰੂਪ ਜਿਹੜੇ ਤੇ ਨੇ ਰੂਪ ਤੇ ਨਾਲ ਪੋਥੀਆਂ ਨੇ ਇਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰਹੀ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਤੇ ਇਹ ਕੇਸ ਪੰਜ ਪਿਆਰੇ ਅਕਾਲ ਤਖਸੈ ਉਹਨਾਂ ਨੂੰ ਦਿੱਤਾ ਜਾਵੇਗਾ ਕੀ ਨਾ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ ਬਾਬਾ ਸਰੂ ਜੀ ਕੀ ਮਸਲਾ ਕੀ ਹੈ ਮਸਲਾ ਹੈ ਕਿ ਸਾਡਾ ਜਵਾਈ ਹੈ ਇਹ ਤੇ ਬੰਦਾ ਪੱਲਾ ਜੀ ਜਿਹੜਾ 시 ਦਸੀਆਂ ਦੇ ਪਹਿਰੇ ਆ ਚਾਹ ਪਾਏ ਦੇ ਮਾਈਆ ਬਣਾ ਲੇ। ਜੂਆਂ ਬਣਾ ਕੇ ਨਾਲੇ ਮਰ ਗਏ। ਸ਼ਰੋਣੀ ਪਿਸ਼ਟੀ ਅਕਾਲ ਦਾ ਦਰਖਾ ਦੇਤੀ ਬਰ। ਪਹਿਰੇ ਆਉਂਦੇ ਆ ਬਾਹ ਮਾਰਦੇ। ਜਿਹੜਾ ਕਿਸੇ ਨਾਲ ਦੀ ਪਹਿਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਜੀਣਾ ਕਿਹ ਹੁੰਦਾ। ਇਹ ਪਹਿਰੇ ਆਲੇ ਜਾਣਦੇ ਵਾਲੇ ਕੋਈ ਹੁੰਦਾ। ਜੇ ਕੋਈ ਜਾਣਕਾਰ ਹੋਵੇ। ਜਿਹਦੇ ਪਹਿਰੇ ਆਉਂਦੇ ਆ ਸਾਨੂੰ ਕੋਈ ਪਤਾ ਸਾਡੇ ਨਾਲ ਕੀ ਹੋ ਰਿਹਾ ਹੈ। ਸੋ ਗਿਲਿੰਡਰ ਬਾਹਰ ਹੈ ਨੇ ਚ ਸੋ ਨੋ ਕਮੋਜੀਆਂ ਬਣਾ ਲੈਂਦੇ ਆ ਮੋਜੀਆਂ ਬਣਾਵੇ ਸ੍ਰੀ ਗੁਰੂ ਪੀਤੀ ਦੇ ਸਟਾਰਟ ਕਰਦੇ ਨੇ ਵੀ ਬਾਬਾ ਜੀ ਕੋ ਦਾ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਹ ਅਤਰਾਹੀ ਇਹ ਨਹੀਂ ਮੰਨਦੇ ਹਾਂਜੀ ਉਹਨੇ ਮਹਾਰਾਜ ਦੇ ਸੁਪ ਲੈ ਚਲੇ ਹਾਂ ਉਹ ਜਾਨਾ ਲੈ ਚਲੇ ਪੋਥੀਆਂ ਲੈ ਚਲੇ ਆ ਮਾਰੋ ਕਿੱਡੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਰੀਤ ਸਿੰਘ ਜੀ ਦਸਿੰਨਾ ਦੇ ਨਾਮ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਰੀਤ ਸਿੰਘ ਜੀ ਦਸਿੰਨਾ ਦੇ ਆਹਣੇ ਸੀ ਬਹੁਤ ਸੀ ਦਸਿੰਨਾ ਦੇ ਆਹੀਂ ਸਾਡਾ ਪਰਿਵਾਰ ਇੱਥੇ ਬਾਕੀ ਪੁੱਛ ਬੱਚੇ ਦਿੱਤੀਆਂ ਜਾਂਦੀਆਂ ਅਸੀਂ ਕੋਈ ਧਾਗੇਤ ਵੀ ਦਿੱਤੇ ਨਹੀਂ ਨਹੀਂ ਪੁੱਛਾ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਹੈ ਜਿਹੜਾ ਦੁਖੀ ਵਾਲਾ ਵੀ ਸ਼ਬਦ ਪੜੋ ਅਰਦਾਸੀ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇੱਥੇ ਕੋਈ ਕੰਮ ਨਹੀਂ ਸ਼ਬਦ ਦੱਸੀ ਜਾਂਦੇ ਆ ਜੇ ਬਾਹਰ ਦੇ ਸ਼ਬਦ ਦੱਸੀਆਂ ਨੇ ਹਾਂਜੀ ਮੇਰਾ ਚੈਲੰਜ ਕਬੂਲ ਕਰੋ ਆ ਤਰਵਾਰ ਤੁਹਾਡੇ ਹੱਥ ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਰਾਂਸ਼ੀਦ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾ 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 ਦੱਸੋ ਵਾ ਇਹ ਵਾ ਹੁਣ ਦੱਸੋ ਕਿ ਜਿਹੜਾ ਸਿੰਘ ਬੋਲਦਾ ਦੱਸੋ ਉਹ ਚਲੋ ਵਾ ਗੁਰੂ ਜਿਹੜਾ ਜਿਹੜਾ ਸਿੰਘ ਪਰਵੇਸ਼ ਕੀਤਾ ਦੱਸੋ ਮੈਨੂੰ ਤਕੋ ਮੈਂ ਬੈਂਕੋ ਨਾਮ ਨੂੰ वाई दुर्जीवा कार्तिका वाई कुनाली फादर केड़ा केड़ा चीज़ेंगे द तो आंजी बाबा बोटा सेव जिया बोटा सेव बाबा बोटा सेव जिया करीब स्वाल हाँ कोई स्वाल ही क्या है हाँ टेस्ट वाला है तो जुबान तो मेरे दा कोई जुबान ही नहीं है कोई स्वाल ही क्या है चलो नहीं ਬਿਲਕੁਲ ਬਖੰਡ ਕਰ ਰਿਹਾ ਤੂੰ ਬਿਲਕੁਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਅੱਖੀ ਦੇ ਵਿੱਚ ਵਾ ਬਿਲਕੁਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਬਾਹਰ ਵਾਏ ਹੁਣੇ ਹੱਥ ਕੱਢੀ ਲਾ ਕੇ ਥੱਲੇ ਬਾਹਰ ਨੂੰ ਲੈ ਕੇ ਕਿ ਲੋ ਮੈਂ ਇਹ ਗੱਲ ਨਾ ਮਾਰ ਰਿਹਾ ਵਾ ਵਾ ਜਾ ਸਾਡੇ ਸੁਵਾਲਾਂ ਦਾ ਜਵਾਬ ਦੇ ਇੱਥੇ ਬਾਬਾ ਇਸ ਰੇ ਨੂੰ ਜਵਾਬ ਨਹੀਂ ਮੱਤਾ ਆਪ ਦੀ ਮਾਤੇ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕੋ ਬੇੜਾ ਕਰ ਕਰਨ ਆਏ ਸਾਡੀ ਕੌਮ ਦਾ ਬੇੜਾ ਕਰ ਕਰਨ ਆਏ ਦੇਖੋ ਮੇਰੀ ਸੁਣੋ ਕਰਦਾ ਇਹ ਗੱਲ ਆ ਮੇਰੇ ਸਵਾਲਾਂ ਦਾ ਜਵਾਬ ਦੇ ਨਹੀਂ ਤੇ ਮੇਰਾ ਸਿਰ ਤੇ ਮੈਂ ਕੱਟਣਾ ਜੀਦਾ ਤੂੰ ਸੇਰੀ ਪਰਤੇ ਨੇ ਹਾਂ ਕਟਾਂਗੇ ਤੂੰ ਬਾਪ ਦੇ ਸਕਦਾ ਬਾਬਾ ਜਦੋਂ ਮਾਤੀ ਚਲੇਗੀ ਤਾਂ ਸਰਦਾਰ ਕੀ ਰਹੇਗਾ ਬਾਬਾ ਕੀ ਕਰਦਾ ਜੀ ਤੁਸੀਂ ਛੱਡੋ ਜਿੱਦਾਂ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਇਹਦਾ ਮਤਲਬ ਫਿਰ ਕੱਟਿਆ ਵੀ ਹੋ ਜਾਣਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੂੰ ਦੱਸੋ ਬਾਬੇ ਜੀਪ ਸਿੰਘ ਦਾ ਦੱਸੋ ਮੈਨੂੰ ਪਾਈਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਮੈਂ ਭਾਈ ਬਕਰਤਾ ਸਿੰਘ ਦੱਸੋ ਮੈਨੂੰ ਸਰੋ ਭਾਈ ਤੁਸੇ ਵਾਗ ਲੀਓ ਕੋਈ ਸੇਵਾ ਕਰੋ। ਉਹ ਵੀ ਬਾਦੋ ਵੀਰ ਜੀ ਸਿਰ ਮਾ ਲਾ ਗਿਆ। ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਉਹ ਬੰਦੇ ਫੇਰੀ ਏਰੀਆ ਅਸੀਂ ਤਾਂ ਤੁਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦੋਂ ਵੀ ਦਿਮਾਗ ਸਹੀ ਕਰਨ ਵਾਲੀ ਆ। ਅਹੀਂ ਉਹ ਵੀ ਬਾਬਾ ਜਿਹੜੀ ਸੰਗਤ ਦਾ ਇਹ ਕਰਦੀ ਆ ਸਮਝਦੇ ਯਾਰੋ ਉਹ ਭਾਈ ਗੁਰਮਾਰ ਲੜਨ ਬਸ। ਆ ਗੱਲ ਨਾਲ ਸਹਿਮਤ ਆ। ਪਰ ਕਿਰਪਾ ਦਾ ਸਥਾਨ ਹੀ ਨਾ ਆਇਆਗਾ ਇਹ ਆਸਾਨ ਦੀ ਪਿੱਤਰ ਤਾਂ ਬੈਠੀ ਨਾ ਪਾ ਸਾ ਹਾਂਜੀ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹਦੀਆਂ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਕਿ ਉਸ ਵੀਡੀਓ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਈ ਚਾ ਨਾਂ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਜਦੋਂ ਤੁਸੀਂ ਕਹਿੰਦੇ ਸਾਡੇ ਸ਼ਹੀਦ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰ ਰਹੇ ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਦੇ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਇੱਕ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣੇ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਿੰ ਦਿਨ ਕੀ ਬਾਬਾ ਜੀ ਅੱਜ ਆ ਗਏ ਨੇ ਬਾਬਾ ਬੋਤਾ ਸਿੰਘ ਹੱਥ ਮਾਰ ਲੱਗ ਪਏ ਇਹ ਸਾਡੇ ਕੋਲ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਜਦੋਂ ਮੈਂ ਕਿਹਾ ਵੀ ਲੋ ਮੇਰੇ ਸਵਾਲਾਂ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਦ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਤੋਂ ਸ੍ਰੋਤ ਬੜੀ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਰਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਨਕਿੰਗ ਦਾ ਅਸੀਂ ਜੋ ਰਿਪੋਰਟ ਕਿਤੇ ਕਾਲ ਤੱਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਰਯਾਦ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰਹੀ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਤੇ ਇਹ ਕੇਸ ਪੰਜ ਪਿਆਰੇ ਅਕਾਲ ਤਖਸੈ ਉਹਨਾਂ ਨੂੰ ਦਿੱਤਾ ਜਾਵੇਗਾ ਕੀ ਨਾ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ ਮਾਮਲਾ ਸਰੂਪ ਇਹੀ ਕੀ ਮਸਲਾ ਕੀ ਮਸਲਾ ਹੈ ਕਿ ਸਾਡਾ ਜਵਾਈ ਹੈ ਇਹ ਤੇ ਬੰਦਾ ਭਲਾ ਜਿਹਦਾ ਸ਼ਿਦਸੀਆਂ ਦੇ ਘਰੇ ਆ ਜਾਂਦਾ ਹੈ ਚਾਂਪਾ ਦੇ ਮੈਨ ਬਣਾ ਲੇ। ਉਹ ਆ ਬਣਾ ਕੇ ਨਾਲੇ ਮਰ ਜਾਂਦਾ। ਗੋਮਨੀ ਪੀਟੀ ਅਕਾਦ ਦਾ ਦਰਖਾ ਦੇਤੀ ਬਰ। ਘਰੇ ਆਉਂਦੇ ਆ ਬਾਹਰ ਮਾਰਦੇ। ਜਿਹੜਾ ਕਿਸੇ ਨਾਲ ਦੇ ਘਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ। ਰੀਣਾ ਕਿਹ ਹੁੰਦਾ। ਇਹ ਘਰੇ ਆਲੇ ਜਾਣਦੇ ਆ ਨਹੀਂ ਕੋਈ ਹੁੰਦਾ। ਜੇ ਕੋਈ ਜਾਣਕਾਰਾ ਹੋਵੇ। ਜੇ ਤੇ ਘਰੇ ਆਉਂਦੇ ਆ ਸਾਨੂੰ ਵੀ ਕੋਈ ਸਾਡੇ ਨਾਲ ਕੀ ਹੋ ਰਿਹਾ। ਤਗਵਿੰਦਰ ਬਾਹਰ ਹੀ ਨੇ ਚਲੇ ਨੋਕ ਮੋਈਆਂ ਬਣਾ ਲੈਂਦੇ ਆ ਮੋਈਆਂ ਬਣਾਵੇ ਸ੍ਰੀ ਪੀਟੀ ਦੇ ਸਟਾਰਟ ਕਰਦੇ ਆ ਵੀ ਬਾਬਾ ਜੀ ਪੋਤਾ ਸੇ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਹ ਅਤਰਾਹੀਆਂ ਨਹੀਂ ਮੰਨਦੇ ਹਾਂਜੀ ਉਹਨੇ ਮਹਾਰਾਜ ਦੇ ਸੂਬ ਲੈ ਚਲੇ ਹਾਂ ਉਹ ਜਾਨ ਲੈ ਚਲੇ ਪੋਥੀਆਂ ਲੈ ਚਲੇ ਆ ਮਹਾਰਾਜ ਖਿੱਤੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਸਾਹਿਬ ਦਸਿੰਗਾਂ ਦੇ ਨਾਮ ਬਾਬਾ ਦੀਪ ਸਿੰਘ ਸਾਹਿਬ ਠੀਕ ਬਾਬਾ ਰਣਜੀਤ ਸਿੰਘ ਅਸਮਾਨਾ ਹਤੇ ਬਹੁਤ ਜੀ ਦਸਿੰਗਾਂ ਦੇ ਆਹੀਂ ਸਾਡਾ ਪਰਿਵਾਰ ਕਿੰਨੇ ਬੱਚੇ ਪੁੱਛ ਬੱਚੇ ਦਿੱਤੀਆਂ ਜਾਂਦੀਆਂ ਸੀ ਜਾਂ ਕੋਈ ਧਾਗੇਤ ਵੀ ਦਿੱਤੇ ਨੇ ਨਹੀਂ ਪੁੱਛ ਆਣੇ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਐ ਜਿਹੜਾ ਦੁਕਤੀ ਵਾਲਾ ਵੀ ਸ਼ਬਦ ਪੜੋ ਅਰਦਾਸੀ ਸ਼ਬਦਾਂ ਦੇ ਸ਼ੌਂਕ ਪੜੋ ਹੋਰ ਪੁੱਛਾ ਵਾਲਾ ਇਥੇ ਕੋਈ ਕੰਮ ਨਹੀਂ ਸ਼ਬਦ ਦੱਸੀ ਜਾਂਦੇ ਆ ਜੇ ਬਾਹਰ ਦੇ ਸ਼ਬਦ ਦੱਸੀ ਜਾਂਦੇ ਆ ਹਾਂਜੀ